ਜਿਵੇਂ ਫਿਲਮਾਂ ਦੇ ਵਿੱਚ ਡਾਇਲਾਗ ਜਿਹਾ ਮਾਰਦੇ ਹੁੰਦੇ ਨੇ ਆਪਦਾ ਵੀ ਅਸੀਂ ਐਂ ਕਰ ਦਾਂਗੇ, ਹਰੀਆਂ ਪੱਗਾਂ ਵਾਲੇ ਨੂੰ ਭਜਾ ਦਿਓ, ਫਲਾਨਾ ਕਰ ਦਿਓ। ਮੇਰਾ ਖਿਆਲ ਹੈ ਉਹਦਾ ਫਿਲਮਾਂ ਦਾ ਤਜਰਬਾ ਤਾਂ ਹੋ ਸਕਦਾ ਹੈ, ਉਹਦਾ ਸੰਘਰਸ਼ਾਂ ਦਾ ਤਜਰਬਾ ਨਹੀਂ ਹੋ ਸਕਦਾ। ਫਿਲਮਾਂ ਦੇ ਵਿੱਚ ਤਾਂ ਵੀਹ ਵੀਹ ਬੰਦੇ ਕੁੱਟੇ ਵੀ ਜਾ ਸਕਦੇ ਨੇ, ਇੱਕ ਬੰਦਾ ਕੁੱਟ ਦਿੰਦਾ ਹੈਗਾ, ਜਿਵੇਂ ਕੋਈ ਨਲਕਾ ਪੱਟ ਦਿੰਦਾ, ਕੋਈ ਕੁਛ ਕਰ ਦਿੰਦਾ, ਉਹ ਤਾਂ ਕੰਮ ਕਰ ਸਕਦਾ। ਪਰ ਜਿਹੜੇ ਹਰੀਆਂ ਪੱਗਾਂ ਵਾਲੇ ਲੀਡਰ ਨੇ, ਇਹਨਾਂ ਦਾ ਘੱਟੋ ਘੱਟ ਮਤਲਬ ਪੰਜਾਹ ਸਾਲ ਤੋਂ ਲੈ ਕੇ ਚਾਲੀ ਸਾਲ ਤੋਂ ਘੱਟ ਕਿਸੇ ਦਾ ਤਜਰਬਾ ਨਹੀਂ। ਕੋਈ ਇੱਕ ਮੰਗ ਨਹੀਂ ਮਨਾਈ, ਦਰਜਨਾਂ ਮੰਗਾਂ ਸਰਕਾਰਾਂ ਤੋਂ ਮਨਾਈਆਂ, ਚਾਹੇ ਉਹ ਸਟੇ ਸਰਕਾਰਾਂ ਹੋਣ ਚਾਹੇ ਸੈਂਟਰ ਦੀਆਂ ਹੋਣ, ਲੰਮਾ ਸਮਾਂ ਮਤਲਬ ਰਗੜਿਆ। ਜਿਹੜੇ ਕਿਸਾਨ ਵਿਰੋਧੀ ਲੋਕ ਨੇ, ਇਹ ਜੀ ਟੈਲਪ ਮਾਰਦੇ ਨੇਗੇ, ਇਹ ਅੰਦੋਲਨ ਵੇਲੇ ਵੀ ਵਿਰੋਧ 'ਚ ਬੋਲਦੇ ਰਹੇ ਨੇ। ਇਹ ਅੰਦੋਲਨ 'ਚ ਗਿਆ, ਕਿਸੇ ਵੀ ਸਟੇਜ ਤੇ ਬੋਲਦਾ ਸੀ, ਇਹ ਸਾਡੇ ਕਿਸਾਨ ਲੀਡਰਾਂ ਤੇ ਕਿਸਾਨਾਂ ਤੇ ਵਿਰੋਧ 'ਚ ਹੀ ਬੋਲਦਾ ਸੀਗਾ, ਉਲਟ ਹੀ ਬੋਲਦਾ ਸੀ। ਸਾਡੀ ਉਦੋਂ ਮਜਬੂਰੀ ਸੀ ਵੀ ਜੇ ਇਹਨਾਂ ਨਾਲ ਜੁੱਤ ਪਣਾਈ ਨੂੰ ਹੋਣੀ ਹੁੰਨੇ ਆ ਤਾਂ ਕਲੇਸ਼ ਕਰ ਦਿਆਂਗੇ ਤਾਂ ਗਲਤ ਕੰਮ ਹੋਊਗਾ, ਤਾਂ ਅਸੀਂ ਉਦੋਂ ਚੁੱਪ ਰਹਿੰਦੇ ਸੀਗੇ। ਮੈਂ ਕਹਿੰਦਾ ਚੱਲ ਆਪਦੀ ਜਥੇਬੰਦੀ ਬਣਾ ਲਈ, ਪਤਾ ਲੱਗ ਜੂ। ਜਥੇਬੰਦੀ ਐਂ ਨਹੀਂ ਬਣ ਜਾਂਦੀ, ਮਤਲਬ ਜੋੜੇ ਘਸਾਉਣੇ ਪੈਂਦੇ ਨੇ, ਜ਼ਿੰਦਗੀ ਉਮਰਾਂ ਲਾਉਣੀਆਂ ਪੈਂਦੀਆਂ। ਕੋਈ ਪਹਿਲੇ ਨਹੀਂ ਕਿਸੇ ਨੂੰ ਪ੍ਰਧਾਨ ਬਣਾਉਂਦਾ, ਪਹਿਲਾਂ ਪਿੰਡ ਦਾ ਆਗੂ ਬਣਦਾ, ਫਿਰ ਉਹ ਮਤਲਬ ਬਲਾਕ ਦਾ ਆਗੂ ਬਣਦਾ, ਫਿਰ ਜ਼ਿਲ੍ਹੇ ਦਾ ਆਗੂ ਬਣਦਾ, ਫਿਰ ਕਿਤੇ ਸਟੇਟ 'ਚ ਮੈਂਬਰ ਬਣਦਾ। ਫਿਰ ਇੱਕ ਬੰਦਾ ਸਟੇਟ ਦਾ ਪ੍ਰਧਾਨ ਨਹੀਂ ਬਣ ਸਕਦਾ। ਅਸੀਂ ਤਾਂ ਦਰਜਨਾਂ ਮੰਗਾਂ ਮਨਾਈਆਂ। ਇਹ ਮੈਨੂੰ ਦੱਸ ਦੇ, ਦਿਖਾ ਦੇ ਵੀ ਇਹਨੇ ਇੱਕ ਵੀ ਕਿਸੇ ਕਿਸਾਨ ਦੀ ਜਾਂ ਮਜ਼ਦੂਰ ਦੀ ਕੋਈ ਮੰਗ ਮਨਾਈ ਹੋਵੇ ਆਪਦਾ ਸੰਘਰਸ਼ ਛੇੜ ਕੇ। ਫਿਲਮਾਂ ਦੇ ਵਿੱਚ ਇੱਕ ਤਾਂ ਜ਼ਰੂਰ ਹੈ, ਗਰੀਬ ਬੈਲੀ ਬਣ ਕੇ ਗਰੀਬ ਕਿਸਾਨਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਦਾ ਮੈਂ ਦੇਖਿਆ, ਮੁੱਛਾਂ ਖੜੀਆਂ ਕਰਕੇ। ਮਤਲਬ ਜਿਹੜੀ ਜਿਹੜਾ ਕੰਮ ਮੋਦੀ ਕਰ ਰਿਹਾ ਉਹੀ ਕੰਮ ਫਿਲਮਾਂ ਦੇ ਵਿੱਚ ਇਹ ਕਰਦਾ, ਇਹ ਦੁਬਾਰੇ ਉਹੀ ਕੰਮ ਕਰਨਾ ਚਾਹੁੰਦਾ ਹੋਊਗਾ। ਮੈਂ ਕਹਿੰਦਾ ਵਗ ਜੇ, ਅਸੀਂ ਉਹਨੂੰ ਇਜਾਜ਼ਤ ਦਿੰਦੇ ਹਾਂ, ਜਾ ਕੇ ਕਰੇ ਮੋਦੀ ਨਾਲ ਗੱਲ, ਕਿਸਾਨਾਂ ਦੀਆਂ ਮੰਗਾਂ ਮਨਾਵੇ। ਇਹ ਨਹੀਂ ਹੋ ਸਕਦਾ ਵੀ ਹਰੀਆਂ ਪੱਗਾਂ ਨੂੰ ਪਾਸੇ ਕਰ ਦੋ ਤੇ ਮੈਂ ਪ੍ਰਧਾਨ ਬਣ ਜਾਊਗਾ।